ਤਾਂ ਇਸ ਤੋਂ ਬਾਅਦ ਮਿੰਟੂ ਜੀ ਆਪਾਂ ਗੱਲਬਾਤ ਕਰੀਏ ਜਰਾ, ਤਾਂ ਉਧਰੋਂ ਆਪਾਂ ਆਈਏ ਜਰਾ ਚੋਣ ਕਮਿਸ਼ਨ ਵੱਲੋਂ। ਮਿੰਟੂ ਜੀ, ਆਖਰਕਾਰ ਅੰਕੜੇ ਦੇ ਹੀ ਦਿੱਤੇ ਗਏ। ਮਿੰਟੂ ਜੀ, ਅੰਕੜੇ ਨੂੰ ਕਿਵੇਂ ਦੇਖਦੇ ਹੋ ਜਿਹੜੇ ਚੋਣ ਕਮਿਸ਼ਨ ਦੇ ਅੰਕੜੇ ਆਏ, ਜਰਾ ਉਹਨਾਂ ਤੇ ਗੱਲ ਕਰ ਲਈਏ, ਫਿਰ ਆਪਾਂ ਪੰਜਾਬ ਦੀ ਸਿਆਸਤ ਤੇ ਚੱਲਾਂਗੇ ਚੱਲਾਂਗੇ ਉਸ ਤੋਂ ਬਾਅਦ।
ਨਹੀਂ, ਆਂਕੜਿਆਂ ਤੇ ਆਪਾਂ ਗੱਲ ਕੱਲ ਵੀ ਸ਼ਾਇਦ ਕੋਈ ਕਮੈਂਟ ਆਇਆ ਸੀਗਾ, ਬਟ ਗੱਲ ਇਹ ਆ ਕਿ ਹੁਣ ਉਹਦੇ ਤੇ ਇੱਕ ਦੇਸ਼ ਵਿਆਪੀ, ਦੇਸ਼ ਪੱਧਰ ਤੇ ਇੱਕ ਬਹਿਸ ਛਿੜ ਗਈ ਆ।
ਜੀ। ਜੀ।
ਜਿਸ ਤਰ੍ਹਾਂ ਚੋਣ ਕਮਿਸ਼ਨ ਚੱਲਦਾ ਪਿਆ ਹੈ, ਮੇਰੇ ਖਿਆਲ ਦੇ ਨਾਲ ਇਤਿਹਾਸ ਦੇ ਵਿੱਚ ਜਿਵੇਂ ਮੈਂ ਅਕਸਰ ਕਹਿੰਦਾ ਕਿ ਨੱਬੇ ਤੋਂ ਬਾਅਦ ਵਾਲੀਆਂ ਤਕਰੀਬਨ ਸਾਰੀਆਂ ਚੋਣਾਂ ਅਸੀਂ ਵੇਖੀਆਂ। ਗਿੱਦੜਬਾਹਾ ਵਾਲੀ ਮਸ਼ਹੂਰ ਉਪ ਚੋਣ ਵੀ ਅਸੀਂ ਵੇਖੀ ਆ, ਮਤਲਬ ਕਿ ਛੋਟੇ ਛੋਟੇ ਹੁੰਦੇ ਆ ਨੇ, ਇੰਨੇ ਜ਼ਿਆਦਾ ਵੱਡੇ ਤੇ ਨਹੀਂ ਸੀਗੇ।
ਜੀ। ਜੀ।
ਤਾਂ ਸਾਰਾ ਕੁਝ ਵੇਖਿਆ, ਪਰ ਐਡਾ ਐਡਾ ਖਸਤਾ ਚੋਣ ਕਮਿਸ਼ਨ ਮੈਂ ਨਹੀਂ ਵੇਖਿਆ ਕਦੇ ਜ਼ਿੰਦਗੀ 'ਚ।
ਇੰਨਾ ਲਾਚਾਰ, ਇੰਨਾ ਮਜਬੂਰ।
ਟੀਐਨ ਸੈਸ਼ਨ ਦੇਖਿਆ ਅਸੀਂ ਆਪਣੀ ਲਾਈਫ 'ਚ, ਮਤਲਬ ਕਿ ਨਾਂ ਲੈ ਦਿਓ, ਨਾਂ ਲੈਂਦੇ ਸਾਰੇ ਲੋਕ ਕੰਬ ਜਾਂਦੇ ਸੀਗੇ, ਪੋਲੀਟੀਸ਼ੀਅਨ ਕੰਬ ਜਾਂਦੇ ਸੀਗੇ। ਅੱਜ ਅੱਜ ਦਾ ਚੋਣ ਕਮਿਸ਼ਨ ਜਿਹੜਾ ਉਹ ਪੂਰੀ ਦੁਨੀਆ 'ਚ ਮਜ਼ਾਕ ਦਾ ਪਾਤਰ ਬਣ ਗਿਆ। ਹੁਣ ਤੁਸੀਂ ਦੇਖੋ ਕੁਝ ਜਿਹੜੇ ਕਹਿ ਲਓ ਕਿ ਪੋਲੀਟੀਕਲ ਢਾਂਚੇ 'ਚ ਆਪਣੀ ਸਿਆਸਤ ਕਰਦੇ ਆ, ਜਿਵੇਂ ਟੀਐਮਸੀ ਨੇ ਸਵਾਲ ਚੁੱਕੇ, ਉਹ ਫਸ ਜਾਂਦੇ ਆ। ਫਸ ਇਸ ਕਰਕੇ ਜਾਂਦੇ ਆ ਕਿ ਜੇ ਉਹ ਜ਼ਿਆਦਾ ਕੁਝ ਕਰਨਗੇ ਚੋਣ ਕਮਿਸ਼ਨ ਦੇ ਵਿਰੋਧ ਦੇ ਵਿੱਚ ਤੇ ਲੋਕ ਕਹਿਣਗੇ ਕਿ ਬਾਈਕਾਟ ਕਰ ਦਿਓ, ਫਿਰ ਤੁਸੀਂ ਇਸ ਚੋਣ ਕਮਿਸ਼ਨ ਦੇ ਤਹਿਤ ਇਲੈਕਸ਼ਨ ਕਿਉਂ ਲੜਦੇ ਹੋ? ਉਹ ਬਹੁਤਾ ਖੁੱਲ੍ਹ ਕੇ ਤਾਂ ਨਹੀਂ ਬੋਲਦੇ, ਆਂਕੜਿਆਂ ਤੇ ਸਵਾਲ ਕਰ ਦੇਣਗੇ, ਇੱਧਰ ਉੱਧਰ ਦੀਆਂ ਗੱਲਾਂ ਕਰ ਦੇਣਗੇ, ਬਟ ਉਹ ਤੁਹਾਨੂੰ ਤਿੱਖੇ ਪ੍ਰਤੀਕਰਮ ਜਾਂ ਕੋਈ ਤਿੱਖਾ ਅੰਦੋਲਨ ਉਹਨਾਂ ਦੇ ਖਿਲਾਫ ਕਰਦੇ ਨਜ਼ਰ ਨਹੀਂ ਆਉਗੇ।
ਜੀ। ਇਹ ਇਹ ਵੀ ਗੱਲ ਠੀਕ ਹੈ ਜੀ।
ਕਿਉਂ? ਕਿਉਂਕਿ ਸਵਾਲ ਉੱਥੇ ਉਹਨਾਂ ਦੇ ਖਿਲਾਫ ਜਾਏਗਾ ਕਿ ਭਾਈ ਸਾਹਿਬ ਜੇ ਤੁਹਾਨੂੰ ਇਹਨਾਂ ਤੇ ਯਕੀਨ ਹੈ ਨਹੀਂ ਤੇ ਛੱਡੋ ਖਹਿੜਾ ਫਿਰ। ਪਰ ਇਹ ਕਮਾਲ ਹੋ ਗਿਆ। ਮੈਂ ਆਪਣੀ ਮਤਲਬ ਕਿ ਇਸ ਜ਼ਿੰਦਗੀ 'ਚ ਆਹ ਲੇਟ ਲਤੀਫੀ ਨਹੀਂ ਵੇਖੀ। ਗਿਆਰਾਂ ਦਿਨ ਪਹਿਲਾ ਫੇਜ਼, ਗਿਆਰਾਂ ਦਿਨ ਪਛੜ ਕੇ ਅੰਕੜੇ, ਹੁਣ ਚਾਰ ਦਿਨ। ਤੇ ਜਿਹੜਾ ਇਸ ਵੇਲੇ ਕਹਿ ਲਓ ਕਿ ਬਈ ਸਭ ਤੋਂ ਵਿਵਾਦਤ ਵਿਸ਼ਾ ਹੈ ਉਹ ਇਹ ਆ ਕਿ ਇਹਨਾਂ ਨੇ ਪ੍ਰੈਸ ਕਾਨਫਰੰਸ ਨਹੀਂ ਕੀਤੀ। ਤੁਹਾਨੂੰ ਯਾਦ ਹੋਣਾ ਜਿਸ ਦਿਨ ਇਹਨਾਂ ਨੇ ਕੋਡ ਆਫ ਕੰਡਕਟ ਲਾਇਆ, ਕਿੱਡੀ ਮੈਰਾਥਨ ਇਹਨਾਂ ਨੇ ਇੱਕ ਪੀਸੀ ਕੀਤੀ, ਸ਼ਾਇਰੋ ਸ਼ਾਇਰੀ, ਇੱਧਰ ਦੀ ਜੁਮਲੇਬਾਜ਼ੀ, ਉੱਧਰ ਦੀ ਜੁਮਲੇਬਾਜ਼ੀ। ਤਾਂ ਐਤਕੀ ਪ੍ਰੈਸ ਰਿਲੀਜ਼ ਹੀ ਫੜਾ ਦਿੱਤਾ ਇਹਨਾਂ ਨੇ ਕਿ ਜਾਓ ਛਾਪ ਦਿਓ। ਹੁਣ ਉਹਦੇ 'ਚ ਕੀ ਆ ਕਿ ਵੋਟ ਪਰਸੈਂਟੇਜ ਜਿਹੜੀ ਆ, ਪੋਲ ਹੋਈ ਵੋਟ, ਉਹ ਵਧਵੀਂ ਦਿਖਾ ਦਿੱਤੀ ਚਾਰ ਫੀਸਦ।
ਜੀ।
ਉਹ ਕਿਵੇਂ ਵੱਧ ਗਈ ਚਾਰ ਫੀਸਦ? ਮਤਲਬ ਕਿ ਡਿਟੇਲਡ ਅੰਕੜਾ ਹੁੰਦਾ ਜਿਹੜਾ, ਡਿਟੇਲਡ ਅੰਕੜਾ ਕਿ ਨੋਟਾਂ ਨੂੰ ਕਿੰਨੀਆਂ ਗਈਆਂ, ਰੱਦ ਕਿੰਨੀਆਂ ਹੋਈਆਂ, ਪੋਲ ਕਿੰਨੀਆਂ ਹੋਈਆਂ ਇਤਿਆਦਿਕ, ਉਹ ਸਾਰਾ ਡਾਟਾ ਜਿਹੜਾ ਉਹ ਕਲੀਅਰ ਨਹੀਂ ਕੀਤਾ ਜਾ ਰਿਹਾ। ਇਹਦੇ ਤੇ ਇਕੱਲੇ ਸਵਾਲ ਨਹੀਂ ਹੋ ਰਹੇ, ਸ਼ੱਕ ਵੀ ਹੋ ਰਿਹਾ ਕਿ ਚਾਰ ਫੀਸਦ ਵੋਟ ਜਿਹੜੀ ਵਧੀ ਆ ਉਹ ਕੱਲ ਨੂੰ ਵਿਵਾਦਤ ਹੋ ਸਕਦੀ ਆ, ਜਾਂ ਕਹਿ ਲਓ ਕਿ ਉਹ ਚੇਪੀ ਲਾ ਗਈ, ਚੇਪੀ ਲੱਗ ਗਈ ਆ।
ਜੀ। ਜੀ।
ਸੋ ਇਸ ਵਾਸਤੇ ਇੱਥੇ ਕਾਫੀ ਵੱਡੀ ਬਹਿਸ ਜਿਹੜੀ ਛਿੜਦੀ ਨਜ਼ਰ ਆ ਰਹੀ ਆ। ਪਰ ਦੂਸਰੇ ਪਾਸੇ ਮਹੱਤਵਪੂਰਨ ਗੱਲ ਇਹ ਆ ਕਿ Election Commission of India the budget ਤਾਂ ਦੇਖੋ ਨਾ, ਤੇ ਇਹਦੇ ਵਿੱਚ ਤੁਸੀਂ ਵੇਖੋ ਕਿ ਝੋਲ ਜਿਹੜੀ ਹੁਣ ਮੈਨੂੰ ਪਤਾ ਨਹੀਂ ਕਿੱਥੇ ਆ, ਪਰ ਹਿਸਾਬ ਲਾ ਲਓ ਕਿ ਆਪਾਂ ਕੱਲ ਵੀ ਗੱਲ ਕਰਦੇ ਸੀ ਕਿ ਪਰਸੋਂ ਗੱਲ ਕਰਦੇ ਸੀ ਕਿ ਪੰਜ ਵਜੇ ਪੋਲਿੰਗ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਚਾਰ ਘੰਟੇ ਲਾ ਲਓ ਹੋਰ ਐਮ ਐਲ ਏ ਐਮ ਪੀ ਦੀ, ਮਤਲਬ ਕਿ ਤੁਸੀਂ ਚਾਰ ਘੰਟੇ ਹੋਰ ਲਾ ਲਓ ਕਿ ਵੋਟ ਪੋਲ ਹੋ ਰਹੀ ਹੋਏਗੀ, ਯਾਨੀ ਜੋ ਕੰਪਲੈਕਸ 'ਚ ਚਲਾ ਗਿਆ, ਜੋ ਵੀ ਉਸ ਏਰੀਆ ਦੇ ਵਿੱਚ ਚਲਾ ਗਿਆ, ਉਹਨੂੰ ਵੋਟ ਪਾਉਣ ਦੀ ਇਜਾਜ਼ਤ ਹੁੰਦੀ ਆ। ਹੱਦ ਨੌ ਜਾਂ ਦਸ ਕਹਿ ਲਓ। ਉਦੋਂ ਬਾਅਦ ਕੀ ਹੁੰਦਾ ਆਪਾਂ ਨੂੰ ਪਤਾ ਹੀ ਹੈ ਨਾ ਕਿ ਜਿਹੜਾ ਰਿਟਰਨਿੰਗ ਆਫੀਸਰ ਹੁੰਦਾ ਹੈ, ਜਿਹੜਾ ਕਹਿ ਲਓ ਕਿ ਪੋਲਿੰਗ ਵਾਲਾ ਅਧਿਕਾਰੀ ਹੁੰਦਾ ਹੈ, ਉਹ ਕੀ ਕਰਦਾ ਹੈ ਕਿ ਸਾਰੇ ਏਜੰਟਾਂ ਦੇ ਦਸਤਖਤ ਕਰਵਾਉਂਦਾ। ਕਦੇ ਅੰਦਰ ਵੇਖਿਆ ਤੁਸੀਂ ਮੰਜ਼ਰ ਕਿ ਨਹੀਂ? ਤੁਸੀਂ ਵੀ ਦੇਖਿਆ ਹੋਣਾ।
ਨਹੀਂ, ਮੈਂ ਨਹੀਂ ਦੇਖਿਆ ਜੀ।
ਜਿੰਨੇ ਏਜੰਟ ਹੁੰਦੇ ਨੇ ਪਾਰਟੀਆਂ ਦੇ, VOTING ਹੋਈ, ਕਲਿੱਕ ਕੀਤਾ ਕਿ ਹਾਂ ਬਾਈ ਵੋਟ ਪੋਲ ਹੋ ਗਈ, ਇੰਨੀ ਵੋਟ ਪੋਲ ਹੋ ਗਈ, ਸਾਰਿਆਂ ਦੇ ਦਸਤਖਤ ਹੋ ਕੇ ਬੰਦ ਕੰਮ।
ਜੀ।
ਉਸ ਤੋਂ ਬਾਅਦ ਕੀ ਹੁੰਦਾ ਕਿ ਜਦੇ ਹੀ, ਅੱਗੇ ਤਾਂ ਥੋੜਾ ਲੇਟ ਹੋ ਜਾਂਦਾ ਸੀਗਾ ਅੰਕੜਾ, ਹੁਣ ਤਾਂ ਜਦੇ ਹੀ ਉਹ ਅੰਕੜਾ ਜਿਹੜਾ ਉਹ ਤੁਸੀਂ ਸਟੇਟ ਦੇ ਅਧਿਕਾਰੀ ਨੂੰ ਭੇਜਤਾ ਜਾਂ ਜਿਹੜਾ ਜ਼ਿਲ੍ਹਾ ਚੋਣ ਅਧਿਕਾਰੀ ਉਹਨੂੰ ਭੇਜਤਾ, ਉੱਥੇ ਚਲਾ ਗਿਆ। ਇਹਦਾ ਮਤਲਬ ਹੈ ਕਿ ਅੰਕੜਾ ਹੱਦ ਤੋਂ ਹੱਦ ਦਸ ਵੀਹ ਘੰਟਿਆਂ ਤੋਂ ਬਾਅਦ, ਦਸ ਵੀਹ ਘੰਟੇ ਦੇ ਅੰਦਰ ਹੀ ਕਹਿ ਲਓ, ਬਾਅਦ ਕੀ ਸ਼ਬਦ ਇਸਤੇਮਾਲ ਕਰਨਾ ਕਿ ਤੁਹਾਡੇ ਕੋਲ ਹੈ।
ਕਿਉਂਕਿ ਡਾਟਾ ਹੇਠਲੇ ਲੈਵਲ ਤੋਂ ਕਲੈਕਟ ਹੋ ਕੇ ਉੱਪਰ ਜਾਣੀ ਹੈ ਗੱਲ।
ਮੈਂ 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 ਹੇਠਲੇ ਪੋਲਿੰਗ ਸਟੇਸ਼ਨ ਦੀ ਗੱਲ ਕਰ ਰਿਹਾ ਸੀ, ਬੂਥ ਜਿਹਨੂੰ ਆਪਾਂ ਕਹਿੰਦੇ, ਬੂਥ 'ਚ ਆਹ ਕੁਛ ਹੁੰਦਾ ਨਾ, ਦਸ ਵਜੇ ਤੱਕ ਵੋਟਾਂ ਪਈਆਂ, ਫਿਰ ਉਹ ਸਾਰਿਆਂ ਨੇ ਸਾਈਨ ਮਾਰੇ, ਸਾਰਾ ਹੋ ਗਿਆ।
ਜੀ ਜੀ, ਬੂਥ, ਜੀ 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 ਜੀ
ਹੁਣ ਤੁਸੀਂ ਮੈਨੂੰ ਦੱਸੋ ਕਿ ਦਸ ਦਿਨ ਫਿਰ ਇਹ ਕਿਹਦਾ ਇੰਤਜ਼ਾਰ ਕਰਦੇ ਰਹੇ ਜੇ ਐਕਸਟਰਾ ਇੱਕ ਦਿਨ ਵੀ ਦੇ ਦਈਏ ਇਹਨਾਂ ਨੂੰ, ਜਦ ਕਿ ਆ ਮੇਰਾ ਮੋਬਾਈਲ ਆ, ਤੁਹਾਡਾ ਮੋਬਾਈਲ ਆ, ਆ ਇੱਕ ਚੌੜਾ ਜਿਹਾ ਇਹਨੂੰ ਕੀ ਕਹਿੰਦੇ ਜੇ ਤੁਸੀਂ, ਇਹ ਵੀ ਹੈਗਾ, ਇਹਦੇ ਵਿੱਚ ਕੈਲਕੂਲੇਟਰ ਹੋਏਗਾ।
ਜੀ ਜੀ ਜੀ।
ਮੈਂ ਆਪਦੇ ਮੋਬਾਈਲ ਦੇ ਜ਼ਰੀਏ ਖਰਬਾਂ ਦਾ ਡਾਟਾ ਜਿਹੜਾ ਉਹਦੀ ਕੈਲਕੂਲੇਸ਼ਨ ਕਰ ਸਕਦਾ ਕਿ ਜਿਹੜਾ ਚੋਣ ਕਮਿਸ਼ਨ VOTING ਵਾਸਤੇ ਅੱਡ, ਈਵੀਐਮ ਵਾਸਤੇ ਅੱਡ,
ਜੀ ਜੀ
ਠੀਕ ਹੈ ਨਾ ਜੀ, ਡਾਟਾ ਵਾਸਤੇ ਅੱਡ, ਜੁਆਇੰਟ ਸੈਕਟਰੀ ਤੋਂ ਲੈ ਕੇ ਪਤਾ ਨਹੀਂ ਕਿੰਨੇ ਕਿੰਨੇ ਕਿਸਮ ਦੇ ਅਧਿਕਾਰੀ ਰੱਖਦਾ ਹੈ।
ਜੀ ਜੀ,
ਅਲੱਗ-ਅਲੱਗ ਬ੍ਰਾਂਚਸ ਦੇ ਵਿੱਚ ਇਹਨਾਂ ਦਾ ਕੰਮ ਹੁੰਦਾ ਹੈ। ਕੋਈ ਈਵੀਐਮ ਦੀ ਨਿਗਰਾਨੀ ਕਰ ਰਿਹਾ, ਕੋਈ ਕਿਸੇ ਦੀ ਨਿਗਰਾਨੀ ਕਰ ਰਿਹਾ, ਕੋਈ ਕਿਸੇ ਦੀ। ਉਹਦੇ ਕੋਲ ਇਹ ਡਾਟਾ ਨਾ ਸਾਰਾ ਇਕੱਠਾ ਹੋਇਆ ਹੋਵੇ ਗਿਆਰਾਂ ਦਿਨ, ਕਿੱਡੀ ਸ਼ਰਮਨਾਕ ਗੱਲ ਹੈ ਯਾਰ।
ਇਹ ਹੋ ਨਹੀਂ ਸਕਦਾ ਜੀ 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 ਜੀ। ਇਹਨੂੰ ਲੈ ਕੇ ਕਮੈਂਟ ਵੀ ਕਾਫੀ ਆਉਂਦੇ ਪਏ ਆ ਜੀ, ਕਹਿੰਦੇ ਕਿ ਚੋਣ ਕਮਿਸ਼ਨ ਨੂੰ ਇੱਕ ਵੀਰ ਉੱਪਰਲੇ ਪਾਸੇ ਕਹਿੰਦੇ ਪਏ ਸੀਗੇ ਜੀ, ਕਹਿੰਦੇ ਕਿ ਜਗਪਾਲ ਜੀ ਇਹ ਕਹਿੰਦੇ ਕਿ ਇਹ ਤਾਂ ਉਹ ਕੰਮ ਆ ਕਬੂਤਰ ਵਾਲਾ, ਜਿੱਦਾਂ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦੇ ਆ, ਉਹ ਕੰਮ ਇਹ ਹੈ ਇਹਨਾਂ ਦਾ ਜੀ, ਕਹਿੰਦੇ ਕਿ ਬਈ। ਤਾਂ ਇਸ ਦੇ ਨਾਲ ਹੀ ਬਈ ਆਪਾਂ ਗੱਲਬਾਤ ਨੂੰ ਅੱਗੇ ਵੱਲ ਨੂੰ ਤੋਰ ਲਈਏ
ਇਹ ਇਹ ਵਾਕਿਆ ਮਤਲਬ ਕਿ ਨਾ ਤੁਸੀਂ ਦੇਖੋ ਕਿ ਹੋ ਸਕਦਾ ਸੁਪਰੀਮ ਕੋਰਟ 'ਚ ਚਲਾ ਜਾਵੇ ਮਸਲਾ, ਤੇ ਸੁਪਰੀਮ ਕੋਰਟ ਹੁਣ ਚੋਣ ਕਮਿਸ਼ਨ ਨਾਲ ਜੁੜੀਆਂ ਹੀ ਸੁਣਵਾਈਆਂ ਜੋਗੀ ਰਹਿ ਗਈ ਹੈ ਮੈਨੂੰ ਤੇ ਲੱਗਦਾ।
ਜੀ। ਜੀ
ਇਹ ਚਲੇ ਜਾਣਾ ਮਸਲਾ। ਦੇਖੋ, ਗਿਆਰਾਂ ਦਿਨ ਦੀ ਲੇਟ ਲਤੀਫੀ ਕੋਈ ਸਧਾਰਨ ਨਹੀਂ ਹੈ ਤੇ ਵੋਟ ਪਰਸੈਂਟੇਜ ਵਧਾ ਦਿੱਤਾ। ਉਹ ਕਿਵੇਂ ਵਧਿਆ, ਨੋਟਾ ਨੂੰ ਕਿੰਨੀਆਂ ਪਈਆਂ, ਰੱਦ ਕਿੰਨੀਆਂ, ਉਹਦਾ ਕੋਈ ਬਿਊਰਾ ਨਹੀਂ ਪ੍ਰੈਸ ਰਿਲੀਜ਼ ਦੇ ਵਿੱਚ। ਮੈਂ ਤੇ ਘੱਟੋ ਘੱਟ ਪੜਿਆ ਨਹੀਂ ਕਿਸੇ ਅਖਬਾਰ 'ਚ।
ਜੀ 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 ਐਟਲੀਸਟ ਜੀ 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 ਐਟਲੀਸਟ ਹੋਣਾ ਚਾਹੀਦਾ ਸੀਗਾ ਜੀ।
ਚਾਰ ਪਰਸੈਂਟ ਜ਼ਰੂਰ ਵਧਾ ਦਿੱਤੀ ਹੈ।
ਅੰਮ੍ਰਿਤਪਾਲ ਜੀ ਕਹਿੰਦੇ ਜੀ ਕਿ Election Commission ਗਿਣਤੀ ਦੇ ਹਿਸਾਬ ਨਾਲ ਨਹੀਂ ਜੀ, ਪ੍ਰਤੀਸ਼ਤ ਦੇ ਹਿਸਾਬ ਨਾਲ ਵੋਟਾਂ ਦੀ ਗਿਣਤੀ ਸਾਂਝੀ ਕਰ ਰਿਹਾ ਜੀ। ਕੀ ਇਹ ਸਹੀ ਹੈ ਜੀ?
ਉਹੀ ਉਹੀ ਮੈਂ ਕਹਿ ਰਿਹਾ ਨਾ ਕਿ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਤੁਸੀਂ ਸ਼ੇਅਰ ਕਰ ਰਹੇ ਹੋ, ਪ੍ਰਤੀਸ਼ਤ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਪ੍ਰਤੀਸ਼ਤ ਸ਼ੇਅਰ ਕਰ ਰਹੇ ਹੋ, ਡਿਟੇਲ ਨਹੀਂ ਸ਼ੇਅਰ ਕਰ ਰਹੇ ਕਿ ਟੋਟਲ ਵੋਟ ਪੋਲ।
ਕਿ ਉਹੀ ਗੱਲ ਹੈ ਜੀ, ਡਿਟੇਲ ਹੀ ਜ਼ਰੂਰੀ ਹੈ।
ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਮੈਨੂੰ ਨਾ ਮੈਂ ਖੁੰਝ ਗਿਆ, ਕਦੇ ਕਦੇ ਮੈਂ ਮੱਥੇ ਤੇ ਹੱਥ ਮਾਰਦਾ ਕਿ ਉਹ ਬਹੁਤ ਕੰਮ ਆਉਣਾ ਸੀ। ਦੋ ਹਜ਼ਾਰ ਉੱਨੀ ਵਾਲਾ ਇਲੈਕਸ਼ਨ ਹੁੰਦਾ ਹੈ, ਦੋ ਹਜ਼ਾਰ ਉੱਨੀ ਵਾਲਾ ਇਲੈਕਸ਼ਨ ਹੁੰਦਾ ਹੈ, ਗੁਜਰਾਤ ਦੇ ਦੋ ਨੌਜਵਾਨ ਪੱਤਰਕਾਰ ਇਹਨਾਂ ਦੇ ਦਿੱਤੇ ਅੰਕੜਿਆਂ ਤੇ ਰਿਸਰਚ ਕਰਦੇ ਆ। ਉਹ ਅਖਬਾਰ ਦੀ ਕਟਿੰਗ ਮੈਂ ਮਤਲਬ ਕਿ ਉਹ ਕੀਤਾ ਵੀ ਸੀ ਕੱਟ ਆਊਟ, ਬਾਅਦ ਦੇ ਵਿੱਚ ਫੋਨ ਫਾਨ ਬਦਲੇ।
ਲੱਭਿਆ ਨਹੀਂ ਮਤਲਬ।
ਮੈਂ ਕਹਿੰਦਾ ਜੀ ਮੈਂ ਕੱਲ ਵੀ ਲੱਭਦਾ ਰਿਹਾ, ਕੱਲ ਵੀ ਲੱਭਦਾ ਰਿਹਾ ਜਦੋਂ ਇਹ ਰੌਲਾ ਜ਼ਿਆਦਾ ਚੱਲਿਆ। ਮੈਂ ਉੱਤੇ ਉਤਲੇ ਪੱਧਰ ਤੇ Jairam Ramesh ਜਾਂ ਇਹਨਾਂ ਸਰੀਕੇ ਦੇ ਲੀਡਰਾਂ ਨੂੰ ਦੇਖ ਰਿਹਾ ਸੀਗਾ। ਉਹਨਾਂ ਨੇ ਆਪਣੀ ਰਿਸਰਚ ਕੀ ਰਿਸਰਚ 'ਚ ਕੀ ਪਾਇਆ ਪੰਜਾਬ ਸਮੇਤ ਕਿ ਇਹਨਾਂ ਦੇ ਡਾਟਾ ਦੇ ਮੁਤਾਬਕ, ਜੋ ਇਹਨਾਂ ਦਾ ਡਾਟਾ ਸੀ ਅਧਿਕਾਰਤ, ਉਹ ਤੋਂ ਇਲਾਵਾ ਉਹਨਾਂ ਨੇ ਅੱਸੀ ਲੱਖ ਵੋਟ ਦੀ ਹੇਰਾਫੇਰੀ ਫੜੀ ਸੀਗੀ। ਯਾਨੀ ਜਿੱਥੇ ਵੋਟ ਘੱਟ ਪੋਲ ਹੋਈ ਕਿਤੇ ਵੱਧ ਵੀ ਦਿਖਾਤੀ, ਕਿਤੇ ਵੱਧ ਪੋਲ ਹੋਈ ਤੇ ਉਹ ਘੱਟ ਅੰਕੜੇ। ਉਹ ਗੁਜਰਾਤੀ ਅਖਬਾਰ ਦੇ ਵਿੱਚ ਰਿਪੋਰਟ ਛਪੀ ਸੀ, ਜੇ ਕੋਈ ਲੱਭ ਸਕਦਾ ਤੇ ਜ਼ਰੂਰ ਲੱਭਿਓ। ਲੱਖਾਂ ਦੇ ਵਿੱਚ ਸੀ ਆਲਮੋਸਟ, ਕਹਿ ਲਓ ਕਿ ਸੱਠ ਤੋਂ ਅੱਸੀ ਲੱਖ, ਕਿਉਂਕਿ ਪੰਜ ਸਾਲ ਹੋ ਗਏ, ਮੈਨੂੰ ਪੱਕਾ ਯਾਦ ਨਹੀਂ। ਜੇ ਕੋਈ ਲੱਭ ਸਕਦਾ ਤੇ ਸਾਨੂੰ ਵੀ ਜ਼ਰੂਰ ਭੇਜਣਾ। ਗੁਜਰਾਤ ਦੇ ਅਖਬਾਰ 'ਚ ਛਪਿਆ ਸੀ ਅੰਕੜਾ, ਸਟੇਟ ਵਾਈਜ਼ ਜ਼ਿਲ੍ਹਾ ਵਾਈਜ਼ ਉਹਨਾਂ ਨੇ ਅੰਕੜੇ ਕੱਢ ਕੇ ਰੱਖ ਦਿੱਤੇ ਸੀ। ਅੰਕੜਿਆਂ ਦੇ ਵਿੱਚ ਲੱਖਾਂ ਵੋਟਾਂ ਦਾ ਫਰਕ ਸੀਗਾ। ਉਹ ਦੋ ਪੱਤਰਕਾਰ ਸੀਗੇ, ਦੋ ਪੱਤਰਕਾਰਾਂ ਦੀ ਰਿਸਰਚ ਸੀਗੀ, ਮੈਨੂੰ ਯਾਦ ਆ। ਤਾਂ ਫਿਰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਫਿਰ ਸ਼ੱਕ ਸ਼ੁਬੇ ਤੇ ਫਿਰ ਤੁਹਾਨੂੰ ਪਤਾ ਹੀ ਹੁੰਦੇ ਆ।
ਜੀ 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 ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੇ ਨਾਲ ਹੋ ਹੀ ਜਾਂਦੇ ਸ਼ੱਕ ਤਾਂ ਜੀ।